ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘ ਨਹਾ ਧੋ ਕੇ ਹੋ ਗਏ ਤਿਆਰ। ਸਾਡੇ ਲਈ ਆ ਗਿਆ ਚਾਹ ਪਾਣੀ। ਹੁਣ ਛਕਣ ਲੱਗੇ ਚਾਹ ਪਾਣੀ। ਕਿਉਂ ਬਾਬਾ ਜੀ?
ਕਿਰਪਾ ਸਤਿਗੁਰ ਦੀ, ਚੜ੍ਹਦੀ ਕਲਾ ਜੀ।
ਹਾਂਜੀ ਬਾਬਾ ਜੀ।
ਵਾਹਿਗੁਰੂ।
ਚਲੋ ਜੀ।
ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ।
ਹਾਂ।
ਸੰਗ ਹੋਇਆ ਸਾਧੂਆਂ ਦਾ, ਵੱਡਿਆਂ ਭਾਗਾਂ ਦੀ ਨਿਸ਼ਾਨੀ ਮਨਾ ਮਾਰਿਆ, ਸੰਗ ਹੋ ਗਿਆ ਸਾਧੂਆਂ ਦਾ। ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ।
ਸੇਵਾ ਕਰਕੇ ਮਾਨ ਪਾਈਦਾ, ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ। ਸੇਵਾ ਕਰਕੇ ਮਾਨ ਪਾਈਦਾ, ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ। ਸੇਵਾ ਕਰਕੇ ਮਾਨ ਪਾਈਦਾ।
ਮੇਰੇ ਪਿਆਰੇ ਦੀ ਸੇਵਾ ਕਰਕੇ
ਮਾਨ ਪਾਈਦਾ। ਮੇਰੇ ਪਿਆਰੇ ਦੀ ਸੇਵਾ ਕਰਕੇ ਮਾਨ ਪਾਈਦਾ। ਮੇਰੇ ਪਿਆਰੇ ਦੀ ਸੇਵਾ ਕਰਕੇ ਮਾਨ ਪਾਈਦਾ। ਮੇਰੇ ਪਿਆਰੇ ਦੀ ਸੇਵਾ ਕਰਕੇ ਮਾਨ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਨ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਨ ਪਾਈਦਾ।
ਲਓ ਜੀ ਵਾਹਿਗੁਰੂ ਜੀ, ਰੈਡੀ ਸ਼ੈਡੀ ਹੋ ਗਏ ਆਪਾਂ ਤੇ ਹੁਣ ਲੱਗੇ ਤੁਰਨ।
ਕਹਿਤ ਨਾਨਕ ਸੰਸਾਰ ਕੇ ਨਿਹਫਲ ਕਾਮਾ, ਕਹਿਤ ਨਾਨਕ ਸੰਸਾਰ ਕੇ ਨਿਹਫਲ ਕਾਮਾ, ਕਹਿਤ ਨਾਨਕ ਸੰਸਾਰ ਕੇ ਨਿਹਫਲ ਕਾਮਾ, ਗੁਰ ਪ੍ਰਸਾਦ ਕੋ ਪਾਵੈ।
ਸਤਿਗੁਰ ਸੁਖ ਵਿਖਾਲਿਆ। ਆਪ ਸਭ ਦਾ ਬਹੁਤ ਧੰਨਵਾਦ ਜੀ। ਸੰਗਤ ਜੀ ਕਰਨੀ ਭਾਈ ਸਾਹਿਬ ਭਾਈ ਕਵਲਜੀਤ ਸਿੰਘ ਜੀ ਆ ਚੁੱਕੇ ਜੀ। ਸੰਗਤ ਕਈ ਵਾਰੀ ਪੁੱਛਦੀ ਹੁੰਦੀ ਹੈ ਜੀ, ਇਸ ਵੇਲੇ ਹਾਜ਼ਰੀ ਭਰਨਗੇ। ਔਰ ਦੂਸਰੀ ਸਿੰਘ ਸਾਹਿਬ ਨੇ ਬੜੀਆਂ ਅਸੀਸਾਂ ਦਿੱਤੀਆਂ। ਚਲੋ ਉਸ ਦਰ ਦੇ ਅਸੀਂ।
ਲਓ ਜੀ, ਬਾਬਾ ਜੀ ਰੈਸਟ ਕਰ ਰਹੇ ਨੇ। ਇੱਧਰ ਬਾਬਾ ਤਾਰਾ ਜੀ।
ਤੂੰ ਵੀ ਡਿਆ ਹੋਇਆ ਆ ਵੀਡੀਓ ਲੰਮੇ ਪਿਆ ਦੀ ਬਣਾਈ ਜਾਂਦੇ ਹੋਏ।
ਵਾਹਿਗੁਰੂ ਜੀ, ਹੁਣ ਅਸੀਂ ਚਾਲੇ ਪਾਤੇ ਆ।
ਆ ਬੋਰਡ ਰੱਖ ਕੇ ਪਾ।
ਆ ਜੀ ਹਰਿਆਣੇ ਦਾ ਬੋਰਡ, ਇੱਥੋਂ ਹੀ ਚਾਲੇ ਪਾਤੇ ਆ।
ਹਾਂਜੀ।
ਜੀ ਅਸੀਂ ਪਹੁੰਚ ਗਏ ਚਾਚੇ ਦੇ ਢਾਬੇ ਤੇ। ਇਹ ਚਾਚੇ ਦਾ ਢਾਬਾ। ਹਾਂਜੀ, ਪਹੁੰਚ ਗਏ ਚਾਚੀ ਦੇ ਢਾਬੇ ਤੇ।
ਚਾਚੇ ਦੇ ਢਾਬੇ ਤੇ ਪਹੁੰਚ ਚੁੱਕੇ ਆਪਾਂ। ਹੁਣ ਇੱਥੇ ਚਾਹ ਦਾ ਗੱਫਾ ਲਾਉਣਗੀਆਂ ਸੰਗਤਾਂ, ਫਿਰ ਗਾੜੀ ਚਾਲੇ ਪਾਉਣਗੀਆਂ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ,
ਬਾਕੀ ਜੋ ਵਾਹਿਗੁਰੂ ਦਾ ਹੁਕਮ ਹੋਊਗਾ ਉਹ ਚੱਲਾਂਗੇ ਉਸ ਉਸ ਹਿਸਾਬ ਨਾਲ ਗਾੜੀ।
ਠੀਕ ਹੈ ਜੀ। ਹਾਂਜੀ ਬਾਬਾ ਜੀ, ਕਿੱਥੇ ਪਹੁੰਚ ਗਏ ਬਾਬਾ ਜੀ ਅਸੀਂ?
ਚਾਚੇ ਦੇ ਢਾਬੇ ਪਹੁੰਚ ਗਏ ਵੀਰ ਜੀ।
ਚਾਚੀ ਦੇ ਢਾਬੇ ਗਏ? ਚਾਚੇ ਦੇ?
ਚਾਚੇ ਦੇ ਚਾਚੇ।
ਠੀਕ ਹੈ ਜੀ, ਠੀਕ ਹੈ। ਬਾਬਾ ਜੀ, ਕਿਹੜੇ ਢਾਬੇ ਤੇ ਆ ਗਏ ਆ ਜੀ?
ਕਿਹੜੇ ਢਾਬੇ ਤੇ ਆ? ਚਾਚੇ ਦਾ ਢਾਬਾ। ਸਪੈਸ਼ਲ ਚਾਹ ਗੁੜ ਵਾਲੀ, ਡਰਾਈਵਰਾਂ ਵਾਲੀ ਚਾਹ।
ਤੇਰੀ ਵੀਡੀਓ ਬਣਾ ਕੇ ਖੜੇਗੇ, ਪੈਸਾ ਕੋਈ ਨਹੀਂ ਦੇਂਗੇ।
ਹਾਂ, ਇਹਨੂੰ ਮੈਂ ਹਿੰਦੀ ਪਾਰੇ ਦੀ ਵਿੱਚ
ਉਹਦੇ ਵਿੱਚ ਪੈਸਾ ਕੋਈ ਨਹੀਂ ਦੇਂਗੇ, ਵੀਡੀਓ ਬਣਾਏਂਗੇ।
ਹਾਂਜੀ।
ਚਾਹ ਪੀ ਰਹੇ ਆ ਗੁੜ ਵਾਲੀ।
ਗੁੜ ਵਾਲੀ।
ਹੈਂ
ਆ ਵੀ ਕਾਹਦੀ
ਝੂਟੇ ਮਾਟੇ। ਬਾਬਾ ਜੀ ਹੁਣੀ ਰਸਤੇ 'ਚ ਇੰਜੋਏ ਕਰਦੇ ਪਏ ਨੇ। ਆਓ ਪੁੱਛਦੇ ਹਾਂ ਬਾਬਾ ਜੀ ਨੂੰ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ? ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਚੇ ਦੇ ਢਾਬੇ ਤੋਂ ਚਾਹ ਸੰਗਤਾਂ ਨੇ ਛਕ ਲਈ ਆ, ਹੁਣ ਹੁਣ ਗਾੜੀ ਚਾਲੇ ਪਾਉਣ ਲੱਗੀਆਂ ਨੇ।
ਹਾਂਜੀ।
ਧੰਨਵਾਦ ਵੀਰ ਦਾ, ਡਰਾਈਵਰ ਦਾ, ਜਿਹੜੇ ਬਹੁਤ ਹੀ ਸੱਚੇ ਢੰਗ ਨਾਲ ਡਰਾਈਵਰੀ ਕਰ ਰਹੇ ਨੇ। ਬਾਬਾ ਬੁੱਢਾ ਸਾਹਿਬ ਇਹਨਾਂ ਤੇ ਚੜ੍ਹਦੀਆਂ ਕਲਾ ਕਰੇ, ਇਹਨਾਂ ਨੂੰ ਮਿਹਰਾਂ ਭਰਿਆ ਹੱਥ ਰੱਖੇ ਇਹਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਆ ਜੀ ਡਰਾਈਵਰ ਵੀਰ ਜੀ। ਹਾਂਜੀ ਵੀਰ ਜੀ, ਕਿੱਦਾਂ ਦਾ ਪ੍ਰੋਸੈਸ ਆ?
ਹਾਂਜੀ ਭਾਜੀ। ਬਿਲਕੁਲ ਮਜ਼ੇ ਲੱਗੇ ਨੇ, ਰੌਣਕ ਲੱਗੀ ਨੇ।
ਚਲੋ ਜੀ,
ਕਰੀਐ ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਤੁਜ ਕਰਿਓ ਰੱਛਾ। ਰਾਖ ਮੋ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ।
ਮਾਰਨ ਲੱਗੇ ਹਵੇਲੀ ਦੀ ਐਂਟਰੀ। ਲੋ ਜੀ, ਆ ਗਏ ਅਸੀਂ ਹਵੇਲੀ। ਲੋ ਜੀ, ਅਸੀਂ ਛਕ ਰਹੇ ਹਾਂ ਜਲੇਬੀ। ਆ ਜਾਓ ਜਿਹਨੇ ਛਕਣੀ ਆ।
ਧਰਮ ਦੀ ਜ਼ਿੰਦਗੀ ਜਿਉਣ ਵਾਲੇ ਲੋਕਾਂ ਦਾ ਜਦੋਂ ਜੀਵਨ ਦੁਨੀਆ ਦੇ ਲੋਕ ਵੇਖਣਗੇ, ਉਹ ਕਹਿੰਦੇ, ਮੈਂ ਇਹਦੇ ਵਰਗਾ। ਆਓ ਗੱਲ ਨੂੰ ਕੇਂਦਰਿਤ ਕਰ ਲਈਏ।
ਲੋ ਜੀ, ਅਸੀਂ ਪਹੁੰਚ ਗਏ ਪਿੰਡ। ਮਿਲਦੇ ਹਾਂ ਇੱਕ ਨਵੇਂ ਜਿਹੇ ਵਲੌਗ ਦੇ ਨਾਲ।